Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
Welcome to my channel. ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਸੀ, ਇੱਥੇ ਮੈਂ ਨਾਸ਼ਤਾ ਬਣਾਉਣ ਲੱਗੀ ਸੀ, ਤੁਸੀਂ ਦੇਖ ਸਕਦੇ ਆ।
ਇਹ ਕਿਹੜੀ ਇਹੋ ਜਿਹੀ ਜਗ੍ਹਾ ਤੇ ਫਿਰਦੀ ਹੈ ਜਿੱਥੇ ਇਹਦੇ ਕੋਲ ਰਸੋਈ ਦਾ ਸਮਾਨ ਰੱਖਣ ਲਈ ਵੀ ਜਗ੍ਹਾ ਹੈ ਨਹੀਂ ਗੀ, ਰਸੋਈ ਹੈ ਨਹੀਂ ਗੀ। ਇੱਕ ਬੈਂਚ ਤੇ ਇਹਨੇ ਸਮਾਨ ਰੱਖਿਆ ਹੋਇਆ, ਕਿੱਥੇ ਫਿਰਦੀ ਹੈ? ਇਹਨੇ ਜਗ੍ਹਾ ਫੇਰ ਚੇਂਜ ਕਰ ਲਈ ਹੁਣ।
ਮਾਰਨਿੰਗ ਦਾ ਨਾਸ਼ਤਾ ਮੈਂ ਸਵੇਰ ਉੱਠਣ ਸਾਰ ਬ੍ਰਸ਼ ਕੀਤਾ, ਫੇਸ ਵਾਸ਼ ਕੀਤਾ, ਉਸ ਤੋਂ ਬਾਅਦ ਸਕਰਬ ਕੀਤਾ। Then ਉਸ ਤੋਂ ਬਾਅਦ ਮੈਂ ਆਪਣਾ ਫਰੈਸ਼ ਹੋਣ ਤੋਂ ਬਾਅਦ ਆਪਣਾ ਖਾਣਾ ਨਾਸ਼ਤਾ ਬਣਾਉਣ ਲਈ ਆਟਾ ਗੁੰਦਿਆ। ਤਾਂ ਮੈਂ ਸੋਚਿਆ ਚਲੋ ਖਾਣਾ ਬਣਾਉਂਦੀ ਹਾਂ, ਬਟ ਮੈਂ ਵਲੌਗ ਸਟਾਰਟ ਲੇਟ ਕੀਤਾ। ਤਾਂ
ਫਿਰ ਸੁਬਾਹ ਉੱਠ ਕੇ ਬ੍ਰਸ਼ ਕੀਤਾ, ਫੇਸ ਵਾਸ਼ ਕੀਤਾ ਹੈ, ਫਿਰ ਮੈਂ ਫਰੈਸ਼ ਹੋਈ, ਫਿਰ ਮੈਂ ਆਟਾ ਗੁੰਨਿਆ, ਫਿਰ ਮੈਂ ਆਖਿਆ ਚੱਲ ਮੈਂ ਨਾਸ਼ਤਾ ਬਣਾਉਂਦੀ ਹਾਂ। ਫਿਰ ਮੈਂ ਆਖਿਆ ਚੱਲ ਮੈਂ ਵਲੌਗ ਵੀ ਸ਼ੁਰੂ ਕਰ ਹੀ ਲੈਂਦੀ ਹਾਂ। ਵਲੌਗ ਮੈਂ ਲੇਟ ਸ਼ੁਰੂ ਕੀਤਾ, ਹੈਗੀ ਕੋਈ ਇਹ 'ਚ ਸੈਂਸ? ਸਾਡੇ ਵਾਲਾ ਜਦੋਂ ਮਰਜ਼ੀ ਵਲੌਗ ਸ਼ੁਰੂ ਕਰੇ, ਮਾਰਨਾ ਤਾਂ ਤੂੰ ਵਲੌਗ ਦੇ ਵਿੱਚ ਗੰਦ ਹੀ ਹੈ, ਚੱਜ ਦਾ ਤਾਂ ਕੁਛ ਹੈ ਨਹੀਂ ਗਾ ਤੇਰੇ ਵਲੌਗ ਦੇ ਵਿੱਚ, ਗੰਦ ਹੀ ਮਾਰੇਂਗੀ। ਜਿਹੜੀ ਕੁੜੀ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਕਿੰਨਾ ਕੁ ਚਿਰ ਹੋਇਆ ਉਹਦੇ ਪਿਓ ਮਰੇ ਨੂੰ ਤੇ ਉਹ ਵਲੌਗ ਬਣਾਈ ਜਾਂਦੀ, ਰੀਲਸ ਬਣਾਈ ਜਾਂਦੀ ਹੈ, ਉਹਨਾਂ ਲੀੜਿਆਂ ਵਿੱਚ ਵੀਡੀਓ ਬਣਾਈ ਜਾਂਦੀ ਹੈ ਮਿਸ you daddy, ਉਹਨਾਂ ਲੀੜਿਆਂ ਵਿੱਚ ਆਪਦੇ ਘਰ ਵਾਲੇ ਵਾਸਤੇ ਜਿਹੜੇ ਰੋਮਾਂਟਿਕ ਗਾਣੇ ਹੁੰਦੇ ਆ ਉਹਨਾਂ ਤੇ ਵੀਡੀਓ ਬਣਾਈ ਜਾਂਦੀ ਹੈ। ਸ਼ਰਮ ਤਾਂ ਹੈ ਨਹੀਂ ਤੈਨੂੰ ਜਨਾਨੀ ਨੂੰ ਜਮਾਂ ਵੀ।
ਤਾਂ ਹੁਣ ਆਪਣੇ ਵਲੌਗ ਆਇਆ ਕਰਨਗੇ ਰੈਗੂਲਰਲੀ। ਬਟ ਦੇਖ ਸਕਦੇ ਹਾਂ, ਖਾਣਾ ਬਣਾਉਣ ਤੋਂ ਬਾਅਦ ਖਾਣਾ ਬਣ ਗਿਆ ਸੀਗਾ ਅਤੇ ਉਸ ਤੋਂ ਬਾਅਦ ਮੈਂ ਆਪਣਾ
ਜਗ੍ਹਾ ਜਿਹੜੀ ਵੀ ਹੁਣ ਇਹਨੇ ਲੱਭੀ ਹੈ ਚੰਗੀ ਲੱਭੀ ਹੈ। ਕਮਰਾ ਪੂਰਾ ਖੁੱਲ੍ਹਾ ਡੁੱਲਾ ਵਾ, ਅੱਗੇ ਛੋਟਾ ਸੀ ਕਮਰਾ ਤੇ ਬੈੱਡ ਵੀ ਦੋ ਦੋ ਲੱਗੇ ਹੋਏ ਆ, ਪਤਾ ਨਹੀਂ ਬੈੱਡ ਆ ਕਿ ਮੰਜੇ ਲਾਏ ਹੋਏ ਆ, ਪਰ ਦੋ ਦੋ ਲੱਗੇ ਹੋਏ ਆ। ਰਸੋਈ ਦਾ ਸਮਾਨ ਰੱਖਣ ਲਈ ਭਲਾਂ ਦੀ ਥਾਂ ਹੈ ਨਹੀਂ ਗੀ, ਪਰ ਕਮਰਾ ਵਧੀਆ ਖੁੱਲ੍ਹਾ ਡੁੱਲਾ ਮਿਲ ਗਿਆ ਨਾ ਵਿਚਾਰੀ ਨੂੰ।
ਰੂਮ, ਦੂਸਰੇ ਰੂਮ ਦੀ ਸਫਾਈ ਕੀਤੀ। ਆਪਣੇ ਰੂਮ ਦੀ ਮੈਂ ਪਹਿਲਾਂ ਕਰ ਲਈ ਸੀ। ਉਸ ਤੋਂ ਬਾਅਦ ਰੂਮ ਦੀ ਸਫਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰੀ ਬੈੱਡ ਸ਼ੀਟ ਵਗੈਰਾ, ਕੰਬਲ ਵਗੈਰਾ ਮੈਂ ਤੈਅ ਕਰ ਰਹੀ ਸੀਗੀ ਅੱਛੇ ਤਰ੍ਹਾਂ। ਤਾਂ ਹੋਰ ਵੀ ਕੰਮ ਸੀ ਘਰ ਦਾ, ਜਿਵੇਂ ਸਾਰਾ ਕੰਮ ਕੀਤਾ ਹੈ ਨਾ, ਤਾਂ ਜੋ
ਇਹ ਕਿਤੇ ਆਪਦੇ ਪਿੰਡ ਤਾਂ ਨਹੀਂ ਆਈ ਵੀ? ਵੀ ਕਹੀ ਜਾਂਦੀ ਨਾ ਪਹਿਲਾਂ ਮੈਂ ਆਪਦੇ ਕਮਰੇ ਦੀ ਸਫਾਈ ਕਰ ਲਈ ਸੀ, ਬਾਅਦ 'ਚ ਹੁਣ ਮੈਂ ਦੂਜੇ ਦੀ ਕਰੀ ਜਾਂਦੀ ਹਾਂ, ਪਰ ਨਹੀਂ, ਇਹ ਆਪਦੇ ਪਿੰਡ ਵੀ ਨਹੀਂ ਆ ਸਕਦੀ ਕਿਉਂਕਿ ਇਹਨਾਂ ਦੇ ਘਰ ਜਿਹੜਾ ਘਰ ਆ ਸਾਰਿਆਂ ਨੇ ਵੇਖਿਆ ਹੀ ਵੀਡੀਓ ਦੇ ਵਿੱਚ, ਇੱਦਾਂ ਦੇ ਕਮਰੇ ਤਾਂ ਇਹਨਾਂ ਦੇ ਹੈ ਹੀ ਨਹੀਂ, ਇੰਨੇ ਖੁੱਲ੍ਹੇ ਕਮਰੇ ਤਾਂ ਹੈ ਹੀ ਨਹੀਂ ਗੇ ਇਹਨਾਂ ਦੇ। ਇਹ ਆਪਦੇ ਘਰੇ ਤਾਂ ਨਹੀਂ ਆ ਸਕਦੀ ਗੀ। ਅਤੇ ਇਹ ਜਿਹੀ ਕਿਹੜੀ ਥਾਂ ਮਿਲ ਗਈ ਨਾ ਜਿੱਥੇ ਨਾ ਦੋ ਦੋ ਕਮਰੇ ਆ, ਵੀ ਆਪਦਾ ਕਮਰਾ ਸਾਫ਼ ਕਰਕੇ ਬਾਅਦ 'ਚ ਕਿਸੇ ਹੋਰ ਦਾ ਕਮਰਾ ਸਾਫ਼ ਕਰੀ ਜਾਂਦੀ ਹੈ, ਕਿ ਕਿਸੇ ਦਾ ਕੰਮ ਕੁੰਮ ਕਰਨ ਲੱਗ ਗਈ, ਉੱਥੇ ਹੀ ਰਹਿਣ ਲੱਗ ਗਈ ਇਹ। ਕੀ ਪਤਾ ਕਿਸੇ ਦਾ ਝਾੜੂ ਪੋਚਾ ਕਰਨ ਲੱਗ ਪਈ ਹੋਵੇ।
ਤਾਂ ਹੋਰ ਵੀ ਕੰਮ ਸੀ ਘਰ ਦਾ, ਜਿਵੇਂ ਸਾਰਾ ਕੰਮ ਕੀਤਾ ਹੈ ਨਾ, ਤਾਂ ਜੋਬ ਵਗੈਰਾ ਵੀ ਜਾਣਾ ਆ, ਥੋੜ੍ਹੇ ਟਾਈਮ ਤੱਕ ਜੋਬ ਵੀ ਜਾਇਆ ਕਰੂੰਗੀ, ਥੋੜ੍ਹਾ ਜਿਹਾ ਉਸ ਹਿਸਾਬ ਨਾਲ ਰੂਟੀਨ ਵਾਈਜ਼ ਮੈਂ ਆਪਣੇ ਵਲੋਗ ਸ਼ੇਅਰ ਕਰਿਆ ਕਰੂੰਗੀ।
ਮੈਂ ਤਾਂ ਸੋਚੀ ਇਹਨੂੰ ਤੂੰ ਕਿਸੇ ਦੇ ਝਾੜੂ ਪੋਚਾ ਕਰਨ ਲੱਗ ਗਈ ਹੈ, ਜਿਹੜਾ ਕਹੀ ਜਾਂਦੀ ਹੈ ਪਹਿਲਾਂ ਕਮਰੇ ਦੀ ਸਫਾਈ ਕੀਤੀ ਫਿਰ ਦੂਜੇ ਕਮਰੇ ਦੀ ਸਫਾਈ ਕਰੀ ਜਾਂਦੀ ਹੈ। ਮੈਂ ਤਾਂ ਐਂ ਸਮਝੀ ਬੈਠੀ ਸੀ ਮੈਂ ਝਾੜੂ ਪੋਚਾ ਕਰਨ ਲੱਗ ਗਈ ਹੈ ਕਿਸੇ ਦੇ, ਪਰ ਇਹ ਤਾਂ ਕਹੀ ਜਾਂਦੀ ਮੈਂ ਜੋਬ ਕਰਨੀ ਹੈ, ਫਿਰ ਇਹ ਫਿਰਦੀ ਕਿੱਥੇ ਆ ਇਹ?
ਕਿਉਂਕਿ ਇਹਨਾਂ ਦਾ ਘਰ ਤਾਂ ਇਹ ਹੈ ਨਹੀਂ ਗਾ, ਪੱਕੀ ਗੱਲ ਹੈ, ਸ਼ੋਰ। ਕਿਤੇ ਹਰਮਨ ਘਰੇ ਤਾਂ ਨਹੀਂ ਆਈ ਫਿਰਦੀ ਗੀ, ਪਰ ਨਹੀਂ, ਉਹਦੀ ਮੰਮੀ ਨੇ ਤਾਂ ਬੇਦਖਲ ਕੀਤਾ ਵਾ, ਇਹਨੂੰ ਕੱਢਿਆ ਵਾ, ਉਹ ਕਿੱਥੇ ਜਾਊਗਾ ਆਪਦੇ ਘਰੇ।
ਸੋ ਗਾਇਜ਼, ਤੁਸੀਂ ਦੇਖ ਸਕਦੇ ਹੋ ਮੈਂ ਆਪਣਾ ਵਲੌਗ ਬੋਲ ਕੇ ਨਹੀਂ ਬਣਾ ਸਕੀ ਕਿਉਂਕਿ ਸ਼ੋਰ ਸੀ, ਘਰ ਆਏ ਹੋਏ ਸੀਗੇ ਅਸੀਂ, ਹੈ ਨਾ, ਤਾਂ ਘਰ ਦੇ ਵਿੱਚ ਜਿਵੇਂ ਫੈਮਿਲੀ ਤੁਹਾਨੂੰ ਪਤਾ ਸ਼ੋਰ ਸੀਗਾ, ਤਾਂ ਇਸ ਕਰਕੇ ਮੈਂ ਸੋਚਿਆ ਕਿ ਵੋਇਸ ਕਵਰ ਕਰ ਲੂੰਗੀ।
ਮੈਂ ਸੋਚੀ ਨਹੀਂ ਪਤਾ ਨਹੀਂ ਕਿੱਥੇ ਫਿਰਦੀ ਹੈ ਮਾਂ ਦੀ ਧੀ, ਤਾਂ ਆਪਦੇ ਸਹੁਰੇ ਫਿਰਦੀ ਹੈ ਹਰਮਨ ਦੇ ਘਰੇ। ਪਰ ਬਈ ਹਰਮਨ ਦੀ ਮੰਮੀ ਨੇ ਤਾਂ ਸੁਣਿਆ ਵੀ ਬੇਦਖਲ ਕਰਤਾ ਸੀ ਇਹਨੂੰ, ਘਰੋਂ ਕੱਢਤਾ ਸੀ, ਫਿਰ ਇਹ ਘਰੇ ਕਿਵੇਂ ਆ ਗਏ ਆ? ਕਿ ਇਹਨਾਂ ਦੀ ਜਿਵੇਂ ਹੁਣ ਮੁਸ਼ਕੀ ਕਰਦੀ ਹੁੰਦੀ ਸੀ, ਮੈਂ ਇੱਕ ਗੇਮ ਖੇਡਦੀ ਸੀ, ਗੇਮ ਇਹਨਾਂ ਦੀ ਗੇਮ ਸੀਗੀ, ਫੇਮਸ ਹੋਣਾ ਚਾਹੁੰਦੀ ਸੀਗੀ। ਇੱਦਾਂ ਇੱਕ ਵਾਰ ਫੇਰ ਭੱਜ ਕੇ ਨਾ ਇੱਕ ਵਾਰ ਫੇਰ ਫੇਮਸ ਹੋਣਾ ਚਾਹੁੰਦੀ ਸੀ ਇਹ, ਤਾਂ ਕਰਕੇ ਇਹਨਾਂ ਨੇ ਇਹ ਗੇਮ ਖੇਡੀ ਆ। ਮੁਸ਼ਕੀ ਦੀ ਮਾਂ ਤਾਂ ਉਹਦੀ ਸਪੋਰਟ ਦੇ ਵਿੱਚ ਸੀਗੀ, ਹਰਮਨ ਦੀ ਮਾਂ ਵੀ ਇਹੋ ਜਿਹੀ ਆ, ਉਹ ਤਾਂ ਅੱਜ ਪਤਾ ਲੱਗਿਆ ਵੀ ਉਹ ਵੀ ਪੂਰੀ ਸਪੋਰਟ ਕਰਦੀ ਹੈ ਇਹੋ ਜਿਹੇ ਕੰਮਾਂ 'ਚ ਇਹਨੂੰ। ਤੇ ਉਧਰ ਇਹਦਾ ਮਾਮਾ ਕੀ ਕਹਿੰਦਾ ਸੀਗਾ, ਇਹ ਤਾਂ ਸਾਡੇ ਵੱਲੋਂ ਮਰੀ ਹੈ, ਇਹਦੀਆਂ ਅਸੀਂ ਲੱਤਾਂ ਤੋੜ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਕੀ ਹੋ ਗਿਆ?
ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਸਾਰੀ ਬੈੱਡ ਸ਼ੀਟ ਵਗੈਰਾ, ਕੰਬਲ ਵਗੈਰਾ ਮੈਂ ਤੈਅ ਕਰ ਰਹੀ ਸੀ। ਨਾਸ਼ਤਾ ਮੇਰਾ ਉਵੇਂ ਹੀ ਠੰਡਾ ਹੋ ਰਿਹਾ ਸੀ, ਪਿਆ ਹੋਇਆ ਸੀਗਾ। ਤੇ
ਹਾਂ, ਫਿਰ ਜੇ ਸਹੁਰੇ ਘਰ ਆਈ ਆ ਭੈਣੇ, ਕੰਮ ਤਾਂ ਕਰਨਾ ਪਊਗਾ, ਨਾਸ਼ਤਾ ਠੰਡਾ ਹੋਵੇ ਚਾਹੇ ਗਰਮ ਹੋਵੇ, ਕੰਮ ਕਰਕੇ ਹੀ ਖਾਣਾ ਪਊਗਾ। ਇਹ ਤੇਰੀ ਪਹਿਲਾਂ ਵਾਲੀ ਜ਼ਿੰਦਗੀ ਨਹੀਂ ਗੀ, ਵੈਸੇ ਮੈਰਿਡ ਲਾਈਫ ਇਹ ਤੇਰੀ ਦੂਜੀ ਵਾਰ ਆ ਵਿਆਹ ਕਰਵਾਇਆ ਜਿਹੜਾ, ਤੂੰ ਪਹਿਲੀ ਵਾਰ ਨਹੀਂ ਕਰਵਾਇਆ। ਪਰ ਫਿਰ ਵੀ ਜਿਹੜੀ ਤੇਰੀ ਮਾਂ ਘਰੇ ਐਸ਼ ਸੀ ਨਾ, ਉਹ ਤੇਰੀ ਇੱਥੇ ਨਹੀਂ ਹੋਣੀਗੀ। ਉੱਥੇ ਸੁਬਾਹ ਉੱਠਦੀ ਸੀ, ਵਲੌਗ ਬਣਾਉਣ ਲੱਗ ਜਾਂਦੀ ਸੀਗੀ, ਖਾ ਪੀ ਲੈਂਦੀ ਸੀ, ਫੇਰ ਸੌਂ ਜਾਂਦੀ ਸੀ। ਹੁਣ ਇੱਥੇ ਸਾਰਾ ਕੰਮ ਧੰਦਾ ਕਰਨਾ ਹੀ ਪੈਣਾ ਤੈਨੂੰ।
ਸਰਪ੍ਰਾਈਜ਼ ਕਾਫੀ ਸੀ ਇਸ ਤਰ੍ਹਾਂ ਦੇ, ਹੈ ਨਾ। ਤਾਂ ਉੱਪਰ ਮੈਂ ਸੋਚਿਆ ਚਲੋ ਲਾ ਕੇ ਦੇਖਦੇ ਹਾਂ। ਲਾਈਟਾਂ ਬਹੁਤ ਪਿਆਰੀਆਂ ਲੱਗਦੀਆਂ ਸੀ ਇਹਦੀਆਂ। ਇਹਦੇ 'ਚ ਹਜੇ ਸ਼ੋਰਟ ਰੀਲਸ ਬਣਾਉਣੀਆਂ ਸੀ, ਇਸ ਕਰਕੇ ਮੈਂ ਇਹ ਦੇਖਿਆ ਤਾਂ ਮੈਂ ਸੋਚਿਆ ਸ਼ੋਰਟ ਵਗੈਰਾ ਰੀਲ ਇਹਦੇ 'ਚ ਬਣਾਉਂਗੀ, ਹੈ ਨਾ, ਪਰ ਮੈਂ ਬਣਾਈਆਂ ਨਹੀਂ ਹਾਲੇ ਤੱਕ ਹੈਗੀਆਂ। ਕਰੂੰਗੀ, ਫ੍ਰੀ ਟਾਈਮ ਸ਼ੂਟ ਕਰੂੰਗੀ ਬਾਕੀ।
ਅੱਛਾ, ਇਹਦਾ ਮਤਲਬ ਇਹ ਵਲੌਗ ਵੀ ਪੁਰਾਣਾ ਹੀ ਹੈ, ਜਦੋਂ ਇਹਦਾ ਪਿਓ ਮਰ ਗਿਆ ਸੀਗਾ, ਉਦੋਂ ਬਾਅਦ ਇਹ ਪਿੰਡ ਆਈ ਹੈ ਇੱਥੇ ਹਰਮਨ ਦੇ ਘਰੇ। ਪਰ ਉੱਥੇ ਆਪਦੇ ਘਰ ਨਹੀਂ ਗਈ ਇਹ ਮਾਂ ਦੀ ਧੀ, ਹਰਮਨ ਦੇ ਘਰੇ ਆ ਗਈ ਹੈ, ਪਰ ਉੱਥੇ ਨਹੀਂ ਜਾ ਸਕੀ, ਆਪਦੇ ਮਰੇ ਪਿਓ ਦਾ ਮੂੰਹ ਨਹੀਂ ਵੇਖ ਸਕੀ ਆਖਰੀ ਵਾਰ, ਉਹਦੇ ਭੋਗ ਤੇ ਨਹੀਂ ਗਈ, ਫੁੱਲਾਂ ਤੇ ਨਹੀਂ ਗਈ ਗੀ। ਕਿੱਡੀ ਬੇਸ਼ਰਮ ਕੁੜੀ ਹੈ ਇਹ। ਇੱਥੇ ਆ ਸਕਦੀ ਹੈ ਤੂੰ। ਤੇ ਆ ਜਿਹੜੀ ਇੰਸਟਾਗ੍ਰਾਮ ਤੇ ਰੀਲ ਪਾਈ ਹੋਈ ਸੀ ਨੀ, ਆਹੀ ਕਰਾਊਨ ਜਿਹਾ ਰੱਖ ਕੇ ਨੇ ਪਾਈ ਹੋਈ ਸੀਗੀ, ਕਰਾਊਨ ਤਾਂ ਕਾਹਦਾ ਇਹ, ਤੇ ਜੋ ਵੀ ਹੈ, ਇਹਨੂੰ ਰੱਖ ਕੇ ਸੈੱਟ ਤੇ ਵੀਡੀਓ ਬਣਾਈ ਸੀ ਨਾ, ਹਰਮਨ ਰੱਖੀ ਜਾਂਦਾ ਸੀਗਾ। ਉਹ ਹੁਣ ਪਤਾ ਲੱਗਾ ਵਲੌਗ ਇਹਦੇ ਪੁਰਾਣੇ ਆ, ਇਹਦੇ ਪੁਰਾਣੇ ਵਲੌਗ ਹੁਣ ਚੜਾਈ ਜਾਂਦੀ ਹੈ। ਪਿਓ ਮਰ ਗਿਆ ਸੀ, ਵੀਡੀਓ ਪਾਉਣੀਆਂ ਬੰਦ ਕੀਤੀਆਂ ਸੀ, ਪਰ ਇਹਨੇ ਬਣਾਉਣੀਆਂ ਨਹੀਂ ਬੰਦ ਕੀਤੀਆਂ ਸੀ, ਬਣਾ ਬਣਾ ਰੱਖੀ ਜਾਂਦੀ ਸੀ ਇਹ ਮਾਂ ਦੀ ਧੀ। ਕਿੱਡੀ ਬੇਸ਼ਰਮ ਕੁੜੀ ਹੈ। ਨਾ ਜੇ ਹੁਣ ਤੂੰ ਆਪਦੇ ਸਹੁਰੇ ਇੱਥੇ ਆਈ ਸੀ, ਗਾਂਹ ਪੇਕੇ ਵੀ ਜਾ ਆਉਂਦੀ, ਤੇਰਾ ਮੂੰਹ ਤਾਂ ਪੂਰਾ ਰਹਿ ਜਾਂਦਾ, ਭਲਾਂ ਦੀ ਕਿਵੇਂ ਵੀ ਸੀਗੀ, ਆ ਤਾਂ ਗਈ ਨਾ ਕੁੜੀ ਮੁੜ ਕੇ, ਪਰ ਨਹੀਂ।
ਸਕਰਬ ਕਰ ਹੀ ਲੈਂਦੀ ਹਾਂ। ਤਾਂ ਇੱਥੇ ਤੁਸੀਂ ਦੇਖ ਸਕਦੇ ਆ ਮੈਂ ਆਪਣੇ ਸਕਰਬ ਕਰੂੰਗੀ, ਸਕਰਬ ਕਰਨ ਲੱਗੀ ਸੀ। ਸਕਰਬ ਦੇਖੋ ਸਕਿਨ ਦੇ ਵਿੱਚ ਨਾ ਜ਼ਿਆਦਾ ਟਾਈਮ ਯਾਨੀ ਕਿ ਮਸਾਜ ਜ਼ਿਆਦਾ ਨਹੀਂ ਕਰੂੰਗੀ, ਹਲਕਾ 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 ਜਿਹਾ ਲਗਾਉਂਗੀ ਫੇਸ ਦੇ ਉੱਪਰ।
ਸਾਡੇ ਵੱਲੋਂ ਭਲਾਂ ਦੀ ਮੂੰਹ ਤੇ ਸਕਰਬ ਲਾ ਕੇ ਉੱਤੋਂ ਹੀ ਰੇਗ ਮਾਰ ਮਾਰ ਲਾ, ਰਗੜ ਲਾ ਮੂੰਹ ਚੰਗੀ ਤਰ੍ਹਾਂ, ਛਿੱਲ ਲਾ ਆਪਦਾ ਚੰਗੀ ਤਰ੍ਹਾਂ, ਕੁਛ ਕਰ ਲੈ ਸਾਡੇ ਵੱਲੋਂ।
ਤਾਂ ਦੋ ਤੋਂ ਤਿੰਨ ਚਾਰ ਮਿੰਟ ਆਪਣਾ ਮਸਾਜ ਦੂੰਗੀ ਪੂਰੇ ਫੇਸ ਨੂੰ। ਬਾਕੀ
ਮੁਸ਼ਕੀ ਕੀ ਫਾਇਦਾ, ਕੀ ਫਾਇਦਾ ਸਕਰੱਬ ਲਾਏ ਦਾ, ਫੇਸ ਵਾਸ਼ ਕਰੇ ਦਾ ਤੇ ਆ ਮਸਾਜ ਮਸੂਜ ਕਰੇ ਦਾ ਕੀ ਫਾਇਦਾ? ਬੇਸ਼ੱਕ ਦੀ ਚਿਹਰਾ ਸਾਫ਼ ਕਰ ਲੈਣੀ, ਤੇਰਾ ਕਰੈਕਟਰ ਤਾਂ ਨਾ ਸਾਫ਼, ਕਰੈਕਟਰ ਤਾਂ ਜਮਾਂ ਗੰਦਾ, ਤੇਰਾ ਕਿਰਦਾਰ ਜਮਾਂ ਗੰਦਾ ਵਾ ਤੇਰਾ। ਚਿਹਰੇ ਸਾਫ਼ ਨੂੰ ਕੀ ਕਰੂਗਾ ਅਗਲਾ ਸਾਹਮਣੇ ਵਾਲਾ?
ਆ ਚੁੱਕੀ ਸੀਗੀ। ਉਸ ਤੋਂ ਬਾਅਦ ਕੁਛ ਬਰਤਨ ਸੀ ਜੋ ਰਾਤ ਦੇ ਪਏ ਹੋਏ ਸੀਗੇ, ਹੈ ਨਾ, ਪਾਣੀ ਵਗੈਰਾ, ਚਾਹ ਵਗੈਰਾ ਪੀਣਾ, ਚਾਹੇ ਸਾਬਣ ਵਗੈਰਾ ਧੋਣ ਵਾਲਾ ਸੀਗਾ, ਤਾਂ ਮੈਂ ਭਾਂਡੇ ਮੈਂ ਕਿਹਾ ਚਲੋ ਧੋ ਹੀ ਦਿੰਦੇ ਹਾਂ।
ਰਾਤ ਦੇ ਭਾਂਡੇ ਪਏ ਸੀਗੇ ਜਿਹੜੇ ਸੁਬਾਹ ਉੱਠ ਕੇ ਧੋਣ ਲੱਗੀ ਆ, ਪਰ ਪਹਿਲਾਂ ਤਾਂ ਨਾਸ਼ਤਾ ਬਣਾ ਕੇ ਹਟੀ ਆ। ਅੱਛਾ, ਰਾਤ ਦੇ ਭਾਂਡੇ ਨੇ ਬਾਅਦ ਚ ਧੋਤੇ ਆ, ਪਹਿਲਾਂ ਸੁਬਾਹ ਉੱਠੀ, ਰੋਟੀ ਪਾਣੀ ਬਣਾਇਆ, ਉਹ ਖਾਧਾ, ਸੁਬਾਹ ਵਾਲੇ ਤੇ ਰਾਤ ਵਾਲੇ ਭਾਂਡੇ ਨੇ ਇਕੱਠੇ ਧੋਤੇ ਆ। ਕਿੱਡੀ ਆਲਸੀ ਕੁੜੀ ਆ ਇਹ ਵੀ ਰਾਤ ਵਾਲੇ ਭਾਂਡੇ ਤੂੰ ਰਾਤ ਨੂੰ ਧੋ ਕੇ ਰੱਖ ਦੇ, ਨਹੀਂ ਤਾਂ ਐਂ ਕਰਿਆ ਕਰ, ਹਫ਼ਤੇ ਦੇ ਭਾਂਡੇ ਇਕੱਠੇ ਹੀ ਧੋ ਲਿਆ ਕਰ, ਰੋਜ਼ ਰੋਜ਼ ਧੋਣ ਦੀ ਜੱਬ ਹੀ ਨਿਬੇੜਦੇ। ਹੁਣ ਨਾ ਠੰਡ ਆ, ਤੂੰ ਕਹੇਂਗੀ ਮੇਰੇ ਹੱਥ ਠਰਦੇ, ਹੱਥ ਖਰਾਬ ਹੁੰਦੇ ਆ, ਜੇ ਉਹ ਜਿਵੇਂ ਤੇਰਾ ਮੂੰਹ ਖਰਾਬ ਹੋ ਗਿਆ, ਤੂੰ ਕਹਿੰਦੀ ਡਲਨੈਸ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ, ਤੇਰੇ ਹੱਥ ਵੀ ਖਰਾਬ ਹੋਣਗੇ, ਰਫ ਹੋ ਜਾਣਗੇ। ਹਫ਼ਤੇ ਦੇ ਭਾਂਡੇ ਇਕੱਠੇ ਹੀ ਧੋ ਲਿਆ ਕਰ, ਰਾਤ ਵਾਲੇ ਸੁਬਾਹ ਕਦੋਂ ਧੋਨੀ ਆ? ਇਕੱਠੇ ਹੀ ਧੋ ਦਿਆ ਕਰ, ਕੰਮ ਨਿਬੇੜ ਦਿਆ ਕਰ ਹਫ਼ਤੇ ਦੇ ਧੋ ਕੇ।
ਤਾਂ ਮੈਂ ਆਪਣੇ ਬਰਤਨ ਸਾਫ਼ ਕਰਨ ਲੱਗ ਪਈ ਸੀ। ਵੀਡੀਓ ਨੂੰ ਮੈਂ ਥੋੜ੍ਹਾ ਜਿਹਾ ਫਾਸਟ ਕੀਤਾ ਹੋਇਆ, ਜ਼ਿਆਦਾ ਮੈਂ ਫਾਸਟ ਵੀਡੀਓ ਨੂੰ ਨਹੀਂ ਕੀਤਾ ਹੈਗਾ ਗਾ।
ਤੂੰ ਨਾ ਤਾਂ ਵੀਡੀਓਜ਼ ਸਲੋ ਬਣਾ ਤੇ ਨਾ ਤੂੰ ਕਰ ਉਹਨਾਂ ਨੂੰ ਫਾਸਟ, ਠੀਕ ਆ? ਤੂੰ ਵੀਡੀਓਜ਼ ਬੰਦ ਕਰ ਦੇ ਆਪਦੀਆਂ ਬਣਾਉਣੀਆਂ, ਵੀਡੀਓਜ਼ ਬੰਦ ਕਰ ਦੇ, ਸਾਨੂੰ ਐਂ ਲੱਗੂਗਾ ਤੈਨੂੰ ਪੂਰਾ ਸ਼ਰਮ ਆ ਗਈ ਆ, ਤੇਰੀ ਜਿਹੜੀ ਬੇਇੱਜ਼ਤੀ ਹੁੰਦੀ ਆ ਉਹਦੇ ਤੋਂ ਪੂਰਾ ਤੈਨੂੰ ਸ਼ਰਮ ਆ ਗਈ ਆ, ਤੂੰ ਤਾਂ ਕਰਕੇ ਵੀਡੀਓਜ਼ ਬਣਾਉਣੀਆਂ ਬੰਦ ਕਰਤੀਆਂ। ਹੁਣ ਜਿਵੇਂ ਅਮ੍ਰਿਤਾ ਵਾਈਨਸ ਆ, ਉਹਨੇ ਚਾਰ ਪੰਜ ਦਿਨਾਂ ਤੋਂ ਵੀਡੀਓ ਨਹੀਂ ਪਾਈ, ਉਹਨੂੰ ਆਪਦੀ ਬੇਇੱਜ਼ਤੀ ਮਹਿਸੂਸ ਹੁੰਦੀ ਹੋਊਗੀ, ਉਵੇਂ ਤੂੰ ਵੀ ਬੰਦ ਕਰ ਦੇ, ਸਾਨੂੰ ਹੋ ਜਾਊਗਾ ਵੀ ਹਾਂ ਤੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਤੂੰ ਵੀਡੀਓਜ਼ ਬੰਦ ਕਰਤੀਆਂ, ਆਪਦਾ ਚੈਨਲ ਬੰਦ ਕਰਤਾ, ਨਾ ਜੱਬ ਨਿਬੜੂਗਾ। ਉੱਪਰ ਤੂੰ ਕਹਿੰਦੀ ਨਾ ਵੋਇਸ ਕਵਰ ਕਰਦੀ ਆ, ਮੈਂ ਵੀਡੀਓ ਫਾਸਟ ਕਰਦੀ ਆ, ਸਲੋ ਕਰਦੀ ਆ, ਇਹਦਾ ਵੀ ਜੱਬ ਨਿਬੜ ਜੂਗਾ।
ਹੀ ਨਹੀਂ ਮਿਲਦੀ, ਬਿਜ਼ੀ ਇੰਨੇ ਜ਼ਿਆਦਾ ਹੁੰਦੇ ਆ, ਹੈ ਨਾ, ਤਾਂ ਬਸ ਦਿਨ ਦਾ ਪਤਾ ਹੀ ਨਹੀਂ ਲੱਗਦਾ ਕਿੱਦਾਂ ਚੱਲ ਜਾਂਦਾ ਆ। ਤਾਂ ਪਹਿਲਾਂ ਲਾਈਫ ਕੁਛ ਹੋਰ ਸੀ, ਬਟ ਹੁਣ ਲਾਈਫ ਬਹੁਤ ਜ਼ਿਆਦਾ ਚੇਂਜ ਹੋ ਗਈ ਆ, ਹੈ ਨਾ।
ਕੀ ਲਾਈਫ ਚੇਂਜ ਹੋ ਗਈ ਤੇਰੀ? ਨਹੀਂ, ਕੀ ਇਹੋ ਜਿਹਾ ਚੇਂਜ ਆ ਗਿਆ ਤੇਰੀ ਲਾਈਫ ਦੇ ਵਿੱਚ, ਦੱਸ ਸਾਨੂੰ। ਤੂੰ ਵਲੌਗ ਬਣਾਉਣੋਂ ਹਟ ਗਈ, ਤੂੰ ਰੀਲਸ ਬਣਾਉਣੋਂ ਹਟ ਗਈ, ਤੈਨੂੰ ਤੇਰੀ ਬੇਇੱਜ਼ਤੀ ਜਿਹੜੀ ਹੁੰਦੀ ਆ ਉਹ ਮਹਿਸੂਸ ਹੋ- ਹੋਣ ਲੱਗ ਗਈ ਹੈ। ਕੀ ਹੋ ਗਿਆ ਦੱਸ, ਕੀ ਚੇਂਜ ਆ ਗਿਆ ਤੇਰੀ ਲਾਈਫ ਦੇ ਵਿੱਚ? ਕਿਉਂਕਿ ਤੈਨੂੰ ਦੇਖਣ ਤੋਂ ਲੱਗਦਾ ਤਾਂ ਹੈ ਨਹੀਂ ਕੁਛ ਵੀ ਚੇਂਜਸ ਆਏ ਤੇਰੀ ਲਾਈਫ ਦੇ ਵਿੱਚ। ਬਾਕੀ ਹੋਰ ਕਿਸੇ ਨੂੰ ਲੱਗੇ ਨਾ ਲੱਗੇ, ਮੈਨੂੰ ਤਾਂ ਬੇਸ਼ ਬਿਲਕੁਲ ਵੀ ਨਹੀਂ ਲੱਗਦਾ ਵੀ ਇਹਦੀ ਲਾਈਫ ਦੇ ਵਿੱਚ ਕੁਛ ਚੇਂਜ ਹੋਇਆ ਵਾ। ਉਵੇਂ ਦੀ ਉਵੇਂ ਬੇਸ਼ਰਮ ਢੀਠ ਡੰਗਰ। ਪਹਿਲਾਂ ਇਹ ਸੀ, ਇਹਦਾ ਟੱਬਰ ਸੀਗਾ, ਠੀਕ ਆ, ਇਹਦੀ ਮਾਂ ਸੀਗੀ, ਹੁਣ ਤਾਂ ਹਰਮਨ ਦਾ ਟੱਬਰ ਵੀ ਉਹੋ ਜਿਹਾ।
ਬਾਕੀ ਬਹੁਤ ਸਾਰੇ ਮੈਸੇਜ ਜਿਹੜੇ ਆਉਂਦੇ ਆ ਨਾ, ਤਾਂ ਮੈਂ ਜ਼ਿਆਦਾਤਰ ਪੜ੍ਹਦੀ ਨਹੀਂ ਹੈਗੀ, ਬਟ ਜਿੰਨੇ ਕੁ ਵੀ ਮੈਸੇਜ ਪੜ੍ਹਦੀ ਹਾਂ ਉਹ ਵਲੋਗ ਦੇ ਰਿਲੇਟਡ ਜ਼ਿਆਦਾਤਰ ਆਉਂਦੇ ਆ ਕਿ ਤੁਸੀਂ ਵਲੋਗ ਸ਼ੇਅਰ ਕਰਿਆ ਕਰੋ, ਹੈ ਨਾ।
ਆਹੋ, ਵਲੌਗ ਸ਼ੇਅਰ ਕਰਿਆ ਕਰੋ। ਮੈਨੂੰ ਤਾਂ ਅੱਜ ਤੱਕ ਇਹ ਨਹੀਂ ਸਮਝ ਲੱਗੀ ਕਿਹੜੇ ਲੋਕ ਆ ਜਿਹੜੇ ਇਹਨੂੰ ਮੈਸੇਜ ਕਰਦੇ ਆ ਤੁਸੀਂ ਵਲੌਗ ਪਾਇਆ ਕਰੋ, ਦੀਦੀ ਅਸੀਂ ਤੁਹਾਡੀ ਵੇਟ ਕਰੀ ਜਾਂਦੇ ਆ, ਦੀਦੀ ਤੁਸੀਂ ਵਲੌਗ ਕਾਹਤੋਂ ਨਹੀਂ ਪਾਉਂਦੇ। ਕਿਹੜੇ ਲੋਕ ਇਹੋ ਜਿਹੇ ਡੰਗਰ ਪਾਗਲ ਲੋਕ ਆ ਜਿਹੜੇ ਇਹਨੂੰ ਮੈਸੇਜ ਕਰਦੇ ਆ? ਭਾਈ ਕੀ ਦੇਖਦੇ ਆ ਇਹਦੇ ਵਲੌਗ ਦੇ ਵਿੱਚ, ਤੁਸੀਂ ਮੈਨੂੰ ਦੱਸੋ ਕੀ ਸਿੱਖਦੇ ਆ? ਕੋਈ ਇੱਕ ਵੀ ਚੰਗੀ ਗੱਲ ਦੱਸ ਦੇ ਇਹਦੇ ਵਲੌਗ ਦੇ ਵਿੱਚ ਹੈਗੀ ਆ ਤਾਂ ਮੈਂ ਰੋਸਟ ਕਰਨੋਂ ਹਟ ਜੂੰਗੀ ਇਹਨੂੰ।
ਵੀ ਜਿਹੜਾ ਤੁਸੀਂ ਇਹਨੂੰ ਮੈਸੇਜ ਕਰਦੇ ਨਾ, ਕਹਿੰਦੀ ਮੈਨੂੰ ਮੈਸੇਜ ਆਉਂਦੇ ਆ ਕਾਫੀ ਸਾਰੇ ਵੀ ਹਾਂ ਤੁਸੀਂ ਵਲੌਗ ਨਹੀਂ ਪਾਉਂਦੇ। ਇੱਕ ਚੀਜ਼ ਦੱਸ ਦਿਓ ਕੋਈ ਚੰਗੀ ਚੀਜ਼ ਹੈਗੀ ਇਹਦੇ ਵਲੌਗ ਦੇ ਵਿੱਚ, ਮੈਂ ਰੋਸਟ ਕਰਨੋਂ ਹਟ ਜੂੰਗੀ ਇਹਨੂੰ, ਪਰ ਮੈਨੂੰ ਨਹੀਂ ਲੱਗਦਾ ਕੋਈ ਵੀ ਚੀਜ਼ ਚੰਗੀ ਹੈਗੀ ਇਹਦੇ ਵਲੌਗ ਦੇ ਵਿੱਚ।
ਜ਼ਿਆਦਾਤਰ ਤੁਹਾਨੂੰ ਪਤਾ ਇਕੱਲੀ ਬਣਾਉਣਾ ਪਸੰਦ ਕਰਦੇ ਆ ਹੈ ਨਾ, ਬਟ ਫਿਰ ਵੀ ਉਹ ਕਈ ਵਾਰੀ ਜਦੋਂ ਦੇਖਦੇ ਆ ਕਿ ਉਹ ਫਿਰ ਮੇਰੀ ਹੈਲਪ ਵਗੈਰਾ ਕਰ ਦਿੰਦੇ ਆ।
ਉਹ ਫਿਰ ਹੈਲਪ ਵਗੈਰਾ ਕਰ ਦਿੰਦੇ ਆ। ਬੋਲਦੀ ਕਿਵੇਂ ਮੂੰਹ ਜਿਹਾ ਫੁਲਾ ਕੇ ਇਹ, ਤੈਨੂੰ ਚੱਜ ਨਾਲ ਨਹੀਂ ਬੋਲਣਾ ਆਉਂਦਾ ਗਾ। ਮੁਸ਼ਕੀ ਤੂੰ ਕਦੋਂ ਸੁਧਰੇਂਗੀ, ਕਦੋਂ ਸੁਧਰੇਂਗੀ ਤੂੰ? ਕਿ ਜਿੰਨਾ ਚਿਰ ਮਰਦੀ ਨਹੀਂ ਤੂੰ ਹਾਂ ਹੀ ਰਹੇਂਗੀ? ਸੁਧਰ ਜਾ ਕਦੇ ਤਾਂ। ਚੇਂਜ ਲਿਆ ਤੂੰ ਕਹਿੰਦੀ ਤੇਰੀ ਲਾਈਫ ਚੇਂਜ ਹੋਊਗੀ, ਕਹਿ ਤਾਂ ਦਿੱਤਾ ਹੁਣ ਤੂੰ ਚੇਂਜਸ ਲੈ ਵੀ ਆਪਦੀ ਲਾਈਫ ਦੇ ਵਿੱਚ, ਸੁਧਰ ਜਾ ਭੋਰਾ, ਮਾੜੀ ਮੋਟੀ ਸ਼ਰਮ ਕਰ ਲੈ। ਉਹੋ ਜਿਹਾ ਨਾਲ ਹਰਮਨ ਲੱਗ ਗਿਆ ਕਿ ਹੈਲਪ ਕਰ ਦਿੰਦੇ ਮੇਰੀ, ਜਦੋਂ ਦੇਖਦੇ ਨਾ ਮੈਂ ਇਕੱਲੀ ਵਲੌਗ ਬਣਾਈ ਜਾਂਦੀ ਹਾਂ, ਮੇਰੀ ਹੈਲਪ ਕਰ ਦਿੰਦੇ, ਇਕੱਲੀ ਨੂੰ ਵਲੌਗ ਬਣਾਉਣਾ ਔਖਾ ਹੋ ਜਾਂਦਾ ਗਾ। ਉਹ ਹੈਲਪ ਤਾਂ ਕਰਦਾ, ਉਹਨੂੰ ਆਪਦੇ ਨਸ਼ਿਆਂ ਵਾਸਤੇ ਪੈਸੇ ਚਾਹੀਦੇ। ਤੂੰ ਦਿਖੇਂਗੀ, ਵਲੌਗ ਬਣਾਏਂਗੀ, ਪੈਸੇ ਆਉਣਗੇ ਤੇ ਆਪਦੇ ਨਸ਼ੇ ਪੂਰੇ ਕਰੂਗਾ ਉਹ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣੇ ਟਾਵਲ you ਦੋ ਤਿੰਨ ਕੱਪੜੇ ਸੀਗੇ ਅਤੇ ਟਾਵਲ ਵਾਸ਼ ਕਰਨੇ ਸੀ। ਮੈਂ ਸੋਚਿਆ ਚਲੋ ਅੱਜ ਮਸ਼ੀਨ ਰਹਿਣ ਹੀ ਦਿੰਦੇ ਹਾਂ, ਅੱਜ ਕਿਹੜਾ ਇੰਨੇ ਕੱਪੜੇ ਹੈਗੇ ਆ, ਤਾਂ ਆਪਾਂ ਹੱਥ 'ਤੇ ਹੀ ਧੋ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ।
ਹੱਥੀਂ ਕੱਪੜੇ ਧੋਣ ਨਾਲੋਂ ਚੰਗਾ ਤੂੰ ਮਸ਼ੀਨ 'ਚ ਹੀ ਪਾ ਦਿੰਦੀ, ਵਧੀਆ ਧੋਤੇ ਤਾਂ ਜਾਂਦੇ ਨਾ ਕੱਪੜੇ। ਜਿਹੜੇ ਹਿਸਾਬ ਨਾਲ ਤੂੰ ਹੱਥ ਨਾਲ ਕੱਪੜੇ ਧੋਤੇ ਨਾ, ਮੈਨੂੰ ਲੱਗਦਾ ਨਹੀਂ ਕੱਪੜਿਆਂ 'ਚ ਭੋਰਾ ਮੈਲ ਨਿਕਲੀ ਹੋਊਗੀ। ਮਾੜਾ ਜਿਹਾ ਪਾਣੀ ਦੇ ਵਿੱਚ ਤਾਂਹ ਠਾਂ ਕਰਕੇ ਤੂੰ ਕੱਪੜੇ ਕੱਢਤੇ ਆ। ਐਂ ਕੱਪੜੇ ਧੋਤੇ ਜਾਂਦੇ ਹੁੰਦੇ ਜੇ ਹੱਥੀਂ ਵੀ ਧੋਣੇ ਹੋਣ ਤਾਂ।
ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਕੱਪੜੇ ਅੱਛੀ ਤਰ੍ਹਾਂ ਵਾਸ਼ ਕਰ ਰਹੀ ਹਾਂ। ਕੱਪੜੇ ਵਾਸ਼ ਕਰਨ ਤੋਂ ਬਾਅਦ ਮੈਂ ਨਾ ਕੱਪੜਿਆਂ ਨੂੰ ਇੱਦਾਂ ਹੀ ਉੱਪਰ ਲੈ ਗਈ ਛੱਤ ਦੇ ਉੱਪਰ। ਮੈਂ ਸੋਚਿਆ ਕਿ ਚਲੋ ਕੱਪੜੇ ਸੁੱਕ ਜਾਣਗੇ, ਬਟ ਹੁਣ ਮੌਸਮ ਕਿੰਨੇ ਜ਼ਿਆਦਾ ਚੇਂਜ
ਮੌਸਮ ਕਿੰਨੇ ਜ਼ਿਆਦਾ ਚੇਂਜ ਹੋ ਗਿਆ ਭੈਣੇ, ਇੰਨੇ ਤਾਂ ਮੌਸਮ ਨਹੀਂ ਚੇਂਜ ਹੁੰਦੇ ਜਿੰਨੇ ਤੂੰ ਬੰਦੇ ਚੇਂਜ ਕਰਦੀ ਐ। ਇੰਨੇ ਤਾਂ ਮੌਸਮ ਹੈ ਹੀ ਨਹੀਂ, ਇੰਨੇ ਮੌਸਮ ਚੇਂਜ ਕਿੱਥੋਂ ਹੋ ਜਾਣਗੇ? ਤੂੰ ਤਾਂ ਤੇਰਾ ਹੁਣ ਵੀ ਹਰਮਨ ਨਾਲ ਭਾਵੇਂ ਤੇਰਾ ਵਿਆਹ ਹੋ ਗਿਆ, ਪਰ ਫਿਰ ਵੀ ਇੱਕ ਦੋ ਹੋਣਗੇ ਪੱਕਾ ਲਾਜ਼ਮੀ ਫੋਨ ਦੇ ਵਿੱਚ ਹੋਣਗੇ। ਪਤਾ ਨਹੀਂ ਹਰਮਨ ਫੋਨ ਚੈੱਕ ਕਰਦਾ ਕਿ ਨਹੀਂ ਕਰਦਾ, ਪਰ ਪੱਕਾ ਇਹਦੇ ਨਾਲ ਇੱਕ ਦੋ ਜਾਣੇ ਹਜੇ ਵੀ ਹੋਣਗੇ।
ਹੋ ਗਿਆ ਹੈ ਨਾ। ਫਿਰ ਮਾਮੀ ਜੀ ਬੋਲ ਰਹੇ ਸੀਗੇ, ਫਿਰ ਮੰਮੀ ਜੀ ਬੋਲ ਰਹੇ ਸੀਗੇ ਕਿ ਨਹੀਂ ਕੱਪੜੇ ਸੁੱਕਣੇ ਹੈ ਨਾ, ਮਸ਼ੀਨ 'ਚ ਸੁਕਾ ਲਓ ਤੁਸੀਂ। ਤਾਂ ਮਸ਼ੀਨ 'ਚ ਜਦੋਂ ਮੈਂ ਸੁਕਾਏ ਤਾਂ ਫਿਰ ਲੋੜ ਹੀ ਨਹੀਂ ਪਈਗੀ ਹੈਗੀ, ਯਾਨੀ ਕਿ ਲੋੜ।
ਮੰਮੀ ਜੀ, ਸ਼ੱਕ ਸਹੀ ਸੀ, ਹਰਮਨ ਦੇ ਘਰੇ ਆਈ ਹੈ ਇਹ। ਮੰਮੀ ਜੀ ਆਪਦੇ ਸਹੁਰੇ ਘਰੇ ਆਈ ਵੀ ਹੈ, ਤਾਂ ਹੀ ਮੰਮੀ ਜੀ ਮੰਮੀ ਜੀ ਹੋ ਰਹੀ ਹੈ, ਸਹੁਰੇ ਘਰ ਆਈ ਵੀ ਹੈ ਅਗਲੀ। ਪਰ ਹਰਮਨ ਤਾਂ ਬੇਦਖਲ ਸੀ ਬਈ, ਮੈਨੂੰ ਸੱਚੀ ਇੱਕ ਗੱਲ ਸਮਝ ਨਹੀਂ ਆਉਂਦੀ ਪਈ। ਸੁਣਨ ਵਿੱਚ ਆਇਆ ਸੀ ਹਰਮਨ ਨੂੰ ਬੇਦਖਲ ਕੀਤਾ ਵਾ, ਹਰਮਨ ਨੂੰ ਕੱਢਿਆ ਵਾ, ਵੀ ਕੋਈ ਲੈਣਾ ਦੇਣਾ ਨਹੀਂਗਾ। ਫਿਰ ਇਹ ਕਿਵੇਂ ਇੱਥੇ ਆਏ ਫਿਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਇਹ ਮਾਮੀ ਜੀ ਬੋਲ ਕੇ ਗਈ ਹੈ, ਫਿਰ ਇਹਨੇ ਬੋਲਿਆ ਮੰਮੀ ਜੀ। ਹੁਣ ਪਤਾ ਨਹੀਂ ਮਾਮੀ ਕੋਲ ਆ ਕਿ ਮੰਮੀ ਕੋਲ ਆ, ਕਿੱਥੇ ਫਿਰਦੀ ਹੈ ਇਹ। ਪਰ ਆ ਕਿਵੇਂ ਗਏ ਇਹ, ਮੈਨੂੰ ਤਾਂ ਸਮਝ ਨਹੀਂ ਲੱਗੀ। ਤੇ ਆ ਜਿਹੜਾ ਇਹਦਾ ਮਾਮਾ ਕਹਿੰਦਾ ਸੀਗਾ ਵੀ ਜੇ ਇੱਥੇ ਆ ਗਈ, ਇਹ ਵੜ ਗਈ ਪਿੰਡ 'ਚ, ਇੱਥੇ ਨੇੜੇ ਤੇੜੇ ਵੀ ਕਿਤੇ ਆ ਗਈ, ਹਰਮਨ ਘਰੇ ਆ ਗਈ ਇੱਥੇ, ਤੇ ਕਹਿੰਦਾ ਸੀ ਮੈਂ ਇਹਦੀਆਂ ਲੱਤਾਂ ਤੋੜੂੰਗਾ। ਹੁਣ ਕਿੱਥੇ ਗਿਆ ਤੂੰ ਲੱਤਾਂ ਤੋੜਨ ਵਾਲਾ?
ਹੁਣ ਤੋੜਦਾ ਨਹੀਂ ਇਹਦੀਆਂ ਲੱਤਾਂ ਜਾ ਕੇ, ਹੁਣ ਤਾਂ ਇੱਥੇ ਫਿਰਦੀ ਹੈ, ਤੋੜ ਜਾ ਕੇ ਲੱਤਾਂ। ਤੇ ਬੋਲਣ ਵਾਲੇ ਹੀ ਆ ਤੁਸੀਂ, ਨਾਲ ਰਲੇ ਵੇ ਸਾਰੇ ਇਹਨਾਂ ਦੇ।
ਉੱਦਾਂ ਹੀ ਵਲੋਗ 'ਚ ਪਾਉਂਗੀ, ਮੈਨੂੰ ਜਿੱਦਾਂ ਹੀ ਭੁੱਲ ਗਿਆ। ਉਸ ਤੋਂ ਬਾਅਦ ਮੈਂ ਨੀਚੇ ਆਈ, ਰੀਲਸ ਵਗੈਰਾ ਬਣਾਉਣੀਆਂ ਸੀ ਸ਼ੋਰਟ। ਮੈਂ ਸੋਚਿਆ ਕਿ ਚਲੋ ਹਲਕਾ ਫੁਲਕਾ ਜਿਹਾ ਮੇਕਅਪ ਕਰ ਲੈਂਦੀ ਹਾਂ। ਵੈਸੇ ਜਿੱਦਾਂ ਮੈਂ ਪਹਿਲਾਂ ਰਹਿੰਦੀ ਸੀ, ਜ਼ਿਆਦਾਤਰ ਉੱਦਾਂ ਹੀ ਰਹਿਣਾ ਪਸੰਦ ਕਰਦੀ ਹਾਂ, ਬਟ
ਜਿੱਦਾਂ ਪਹਿਲਾਂ ਰਹਿੰਦੀ ਸੀ ਉੱਦਾਂ ਹੀ ਰਹੇਂਗੀ ਤਾਂ ਚੰਗੀ ਗੱਲ ਹੈ। ਜੇ ਮੇਕਅਪ ਕਰੇਂਗੀ ਨਾ ਤਾਂ ਦੁੱਗਣਾ ਜਲੂਸ ਹੀ ਕੱਢੇਂਗੀ ਆਪਦਾ, ਕਿਉਂਕਿ ਮੇਕਅਪ ਤੈਨੂੰ ਕਰਨਾ ਤਾਂ ਆਉਂਦਾ ਨਹੀਂਗਾ। ਆਪਦੇ ਜਾਣੇ ਤੂੰ ਬਣਦੀ ਆ ਖਣੀ ਕਿੱਡੀ ਕੁ ਵੱਡੀ ਮੇਕਅਪ ਆਰਟਿਸਟ ਬਣ ਚੁੱਕੀ ਆ ਤੂੰ, ਪਰ ਕੱਖ ਨਹੀਂ ਆਉਂਦਾ ਤੈਨੂੰ ਮੇਕਅਪ ਦਾ, ਜਲੂਸ ਹੀ ਕੱਢਦੀ ਆ ਤੂੰ। ਜਿਹੜਾ ਵੀਡੀਓਜ਼ ਪਾਉਂਦੀ ਆ ਨਾ ਮੇਕਅਪ ਵਾਲੀਆਂ, ਜਲੂਸ ਹੀ ਕੱਢਦੀ ਆ ਨੀਰਾ ਆਪਦਾ। ਪੂਰਾ ਚੱਜ ਨਾਲ ਹੋਰ ਸਿੱਖ ਲੈ ਜਾ ਕੇ, ਫੇਰ ਮੇਕਅਪ ਵਾਲੀਆਂ ਵੀਡੀਓ ਪਾਇਆ ਕਰੀ ਆਪਦੀਆਂ।
ਫਿਰ ਵੀ ਮੈਨੂੰ ਨਾ ਨਾਲ ਦੇ ਕਹਿ ਦਿੰਦੇ, ਆਸ ਪਾਸ ਚਾਚੀ ਜਾਂ ਮੰਮਾ ਕਹਿ ਦਿੰਦੇ ਤੁਸੀਂ ਮੇਕਅਪ ਕਰਕੇ ਰੱਖਿਆ ਕਰ, ਹੈ ਨਾ। ਬਟ ਮੈਨੂੰ ਮੇਕਅਪ ਕਰਨਾ ਜ਼ਿਆਦਾ ਪਸੰਦ ਨਹੀਂ, ਮੈਂ ਉੱਦਾਂ ਹੀ ਰਹਿੰਦੀ ਹਾਂ ਜਿੱਦਾਂ ਪਹਿਲਾਂ ਰਹਿੰਦੀ ਸੀ ਵਿਆਹ ਤੋਂ ਪਹਿਲਾਂ, ਹੈ ਨਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ
ਜੇ ਕਿਸੇ ਨੂੰ ਪਤਾ ਵੀ ਹਰਮਨ ਦੇ ਟੱਬਰ ਦੇ ਵਿੱਚ ਕੌਣ ਕੌਣ ਆ, ਕਿੰਨੇ ਫੈਮਿਲੀ ਨੇ ਮੈਂਬਰ ਆ, ਜੁਆਇੰਟ ਫੈਮਿਲੀ ਆ ਜਾਂ ਕਿਵੇਂ ਵੀ, ਜੇ ਕਿਸੇ ਨੂੰ ਪਤਾ ਤਾਂ ਮੈਨੂੰ ਦੱਸਿਓ ਜ਼ਰੂਰ। ਕਿਉਂਕਿ ਹੁਣ ਇਹ ਕਹਿ ਕੇ ਗਈ ਹੈ ਨਾ ਵੀ ਚਾਚੀ ਵੀ ਕਹਿੰਦੀ ਸੀਗੀ ਵੀ ਹਾਂ ਇੱਦਾਂ ਬਣ ਠਣ ਕੇ ਰਿਹਾ ਕਰ, ਵੀ ਇੱਥੋਂ ਪੱਕਾ ਸ਼ੋਰ ਆ ਵੀ ਇਹ ਹਰਮਨ ਦੇ ਘਰੇ ਆਈ ਵੀ ਆ। ਪਹਿਲਾਂ ਮੰਮੀ ਜੀ ਕਹਿ ਕੇ ਗਈ, ਹੁਣ ਚਾਚੀ ਕਹਿ ਕੇ ਗਈ, ਇਹਨੇ ਮਾਮੀ ਵੀ ਕਿਹਾ ਵਿੱਚ। ਹੁਣ ਇਹ ਗੱਲ ਸ਼ੋਰ ਆ ਵੀ ਇਹ ਹਰਮਨ ਘਰੇ ਆ, ਪਰ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਜਦੋਂ ਸੁਣਿਆ ਆਪਾਂ ਵੀ ਸੁਣਨ ਦੇ ਵਿੱਚ ਆਇਆ ਵੀ ਹਰਮਨ ਦੀ ਮੰਮੀ ਨੇ ਹਰਮਨ ਦੇ ਨਾਲ ਸਾਰੇ ਰਿਸ਼ਤੇ ਨਾਤੇ ਆਪਦੇ ਤੋੜਤੇ ਆ, ਫਿਰ ਇਹ ਕਿਹੜੇ ਮੂੰਹ ਨਾਲ ਇੱਥੇ ਆਏ ਆ? ਵੀ ਕੋਈ ਸਮਝ ਜਿਹੀ ਨਹੀਂ ਲੱਗਦੀ ਪਈ, ਪੱਕਾ ਇਹ ਇੱਥੇ ਹੀ ਆਏ ਵੇ ਜਾਂ ਕਿਤੇ ਹੋਰ ਆਏ ਵੇ ਆ।
ਲਾਈਟ 'ਚ ਹੀ ਬਣਾ ਲੈਂਦੀ ਹਾਂ, ਲਾਈਟ 'ਚ ਹੀ ਸ਼ੂਟ ਕਰ ਲੈਂਦੀ ਹਾਂ। ਜ਼ਿਆਦਾਤਰ ਮੈਨੂੰ ਸੂਟ ਸੋਹਣੇ ਲੱਗਦੇ ਆ, ਸੂਟ ਮੇਰੇ ਬਹੁਤ ਜ਼ਿਆਦਾ ਪਸੰਦ ਆ। ਪਿੰਡ ਮੇਰੇ ਸੂਟ ਬਣੇ ਹੋਏ ਆ, ਹੈ ਨਾ, ਲੈ ਕੇ ਨਹੀਂ ਆਉਂਦੇ ਹੈਗੇ ਗੇ।
ਨਹੀਂ ਹੁਣ ਦੱਸੋ, ਇੱਥੇ ਕੁਛ ਬੋਲਣ ਨੂੰ ਰਹਿ ਗਿਆ ਇਹਨੂੰ ਜਾਂ ਇਹਦੇ ਟੱਬਰ ਨੂੰ? ਵੀ ਪਹਿਲਾਂ ਸੀਗਾ ਵੀ ਇਕੱਲੀ ਨੇ ਇਹ ਕਾਂਡ ਕੀਤਾ ਵਾ, ਫਿਰ ਪਤਾ ਲੱਗਿਆ ਇਹਦੀ ਮਾਂ ਦੀ ਵੀ ਪੂਰੀ ਸਪੋਰਟ ਆ ਵਿੱਚ। ਹੁਣ ਪਤਾ ਲੱਗ ਰਿਹਾ ਵੀ ਹਰਮਨ ਦੀ ਮਾਂ ਦੀ ਵੀ ਪੂਰੀ ਸਪੋਰਟ ਸੀਗੀ ਇਹਨਾਂ ਨੂੰ। ਜੇ ਦੋਨਾਂ ਟੱਬਰਾਂ ਵਿੱਚ ਰਜਾਮੰਦੀ ਸੀਗੀ, ਫਿਰ ਇਹਨਾਂ ਨੇ ਇਹ ਕਾਂਡ ਕੀਤਾ ਕਾਹਤੋਂ ਬਈ? ਚੱਜ ਨਾਲ ਵਿਆਹ ਕਰ ਲੈਂਦੇ। ਉੱਧਰ ਵੀ ਇਹਦਾ ਵਰਤ ਵਤੀਰਾ ਹੈਗਾ ਵੀ ਹਾਂ, ਹੁਣ ਕਹੀ ਜਾਂਦੀ ਮੈਂ ਕੱਪੜੇ ਉੱਥੋਂ ਪਿੰਡੋਂ ਲੈ ਕੇ ਆਉਣੇ, ਉੱਥੇ ਬਣੇ ਪਏ ਆ। ਹੁਣ ਇੱਥੇ ਸਹੁਰੇ ਘਰ ਆਪਦੇ ਬੈਠੀ ਆ। ਫਿਰ ਜੇ ਰਜਾਮੰਦੀ ਸੀਗੀ, ਏਡਾ ਵੱਡਾ ਕਾਰਨਾਮਾ ਕੀਤਾ ਹੀ ਕਾਹਤੋਂ ਆ? ਚੱਜ ਨਾਲ ਕਰ ਲੈਂਦੇ ਫਿਰ। ਕਿ ਜਿਵੇਂ ਹਰਮਨ ਕਹਿੰਦਾ ਸੀ ਕਾਲ ਰਿਕਾਰਡਿੰਗ ਦੇ ਵਿੱਚ ਵੀ ਹਾਂ ਫੇਮਸ ਹੋਣਾ ਵਾ, ਵਾਇਰਲ ਹੋਣਾ, ਜਿਵੇਂ ਮਰਜ਼ੀ ਹੋਈਏ, ਉਹਦੇ ਕਰਕੇ ਸਾਰਾ ਕੁਛ ਕੀਤਾ ਵੀ ਹਾਂ ਫੇਮਸ ਹੋ ਜਾਓਗੇ ਤੁਸੀਂ, ਹੋਰ ਵਾਇਰਲ ਹੋ ਜਾਓਗੇ ਪਹਿਲਾਂ ਨਾਲੋਂ। ਤੇ ਕਹਿ ਰਹੀ ਹੈ ਨਾ ਇਹ ਮੈਨੂੰ ਸੂਟ ਜ਼ਿਆਦਾ ਪਸੰਦ ਆ, ਪਰ ਅੱਜ ਤੱਕ ਤੇਰੇ ਸੂਟ ਪਾਇਆ ਵੇਖਿਆ ਤਾਂ ਹੈ ਹੀ ਨਹੀਂ ਸੀਗਾ। ਤੂੰ ਪਾਉਂਦੀ ਲੋਅਰ ਟੀ-ਸ਼ਰਟ ਸੀਗੀ, ਜੀਨ ਟੌਪ ਸੀ, ਸੂਟ ਤਾਂ ਤੇਰੇ ਪਾਇਆ ਹੀ ਨਹੀਂ ਹੁੰਦਾ ਸੀ। ਤੂੰ ਜਿਹੜਾ ਕਹੀ ਜਾਂਦੀ ਹੈ ਤੈਨੂੰ ਸੂਟ ਪਸੰਦ ਆ, ਕਿ ਵਿਆਹ ਤੋਂ ਬਾਅਦ ਤੇਰੇ ਵਿੱਚ ਆਹ ਚੇਂਜਸ ਕਹਿੰਦੀ ਆ ਤੂੰ, ਤੇਰੀ ਲਾਈਫ ਦੇ ਵਿੱਚ ਆਹ ਚੇਂਜ ਆਇਆ ਵੀ ਹਾਂ ਹੁਣ ਤੈਨੂੰ ਸੂਟ ਪਸੰਦ ਲੱਗਣ ਲੱਗ ਗਏ ਆ।
ਲੋਅਰ ਟੀ ਸ਼ਰਟ ਨਹੀਂ ਤੈਨੂੰ ਵਧੀਆ ਲੱਗਦੀ, ਹੁਣ ਤੈਨੂੰ ਸੂਟ ਵਧੀਆ ਲੱਗਦੇ, ਸੂਟ ਪਾਉਣੇ ਪਸੰਦ ਹੋਣ ਤੈਨੂੰ। ਇਹ ਚੇਂਜਸ ਆਏ ਤੇਰੀ ਲਾਈਫ ਦੇ ਵਿੱਚ? ਇਹ ਚੇਂਜਸ ਨਾ ਵੀ ਆਏ ਹੁੰਦੇ ਤੇਰੀ ਲਾਈਫ ਦੇ ਵਿੱਚ ਸਰ ਜਾਣਾ ਸੀਗਾ। ਪਹਿਲਾਂ ਵਾਂਗੂ ਰਹਿੰਦੀ ਲੋਅਰ ਟੀ ਸ਼ਰਟ ਦੇ ਵਿੱਚ, ਕੋਈ ਚੱਕਰ ਨਹੀਂ ਸੀਗਾ, ਪਰ ਭੋਰਾ ਸ਼ਰਮ ਸ਼ੁਰਮ ਲੈ ਆਉਂਦੀ ਆਪਦੇ ਵਿੱਚ।
ਚਲੋ ਕੋਈ ਨਹੀਂ, ਲੈ ਕੇ ਆਵਾਂਗੇ ਹੌਲੀ ਹੌਲੀ ਕਰਕੇ। ਉਸ ਤੋਂ ਬਾਅਦ ਮੇਰੀ ਅੱਖ 'ਚ ਪਤਾ ਨਹੀਂ ਕੀ ਵੱਜ ਗਿਆ, ਇੰਨਾ ਪਾਣੀ ਆ ਰਿਹਾ ਸੀ ਨਾ, ਰੁਕ ਨਹੀਂ ਰਿਹਾ ਸੀ। ਫਿਰ ਟਕੋਰ ਕਹਿੰਦੇ ਆ ਨਾ ਚੁੰਨੀ ਨੂੰ ਗਰਮ ਕਰਕੇ, ਉਹ ਚੀਜ਼ ਫਿਰ ਮੈਂ ਲਗਾਈ, ਅੱਖ ਮਸਾਂ ਮੇਰੀ ਠੀਕ ਹੋਈ, ਨਹੀਂ ਤਾਂ ਅੱਖ ਤਾਂ ਨਾ ਪਾਣੀ ਵਾਰੀ ਵਾਰੀ ਆ ਕੇ ਬੁਰਾ ਹਾਲ ਹੋ ਗਿਆ ਸੀਗਾ। ਉਸ ਤੋਂ
ਇਹਨੇ ਇੱਥੇ ਆ ਕੇ ਥੋੜ੍ਹੀ ਜਿਹੀ ਆਪਦੀ ਬੋਲਬਾਣੀ ਬਦਲ ਨਹੀਂ ਦਿੱਤੀ ਗੀ, ਮੂੰਹ ਫੁਲਾ ਕੇ ਜੋ ਹੋਰ ਹੀ ਬੋਲਦੀ ਹੈ, ਮਤਲਬ ਕਿ ਫੁਕਰੀ ਜਿਹੀ ਪਹਿਲਾਂ ਨਾਲੋਂ ਜ਼ਿਆਦਾ ਫੁਕਰੀ ਮਾਰਨ ਲੱਗ ਗਈ ਇਹ। ਹੁਣ ਨਾ ਬੇਸ਼ੱਕ ਦੀ ਵੀਡੀਓ ਬਣਾਈ ਹੈ ਮੁਸ਼ਕੀ ਤੇ, ਪਰ ਇਹੋ ਜਿਹਾ ਕੁਛ ਹੈ ਨੀਗਾ ਕਹਿਣ ਨੂੰ ਵੀ ਜਿਹੜਾ ਅਸੀਂ ਇਹਨਾਂ ਨੂੰ ਕਹਿ ਦਈਏ ਤੇ ਇਹਨਾਂ ਨੂੰ ਪੂਰਾ ਸ਼ਰਮ ਆ ਜੂਗੀ। ਸਗੋਂ ਇਹ ਤਾਂ ਹੋਰ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਬੇਸ਼ਰਮ ਹੁੰਦੇ ਜਾਂਦੇ ਆ। ਹੁਣ ਇਹੋ ਜਿਹੀ ਕੋਈ ਗੱਲ ਤੁਸੀਂ ਦੱਸ ਦਿਓ ਜੇ ਕੋਈ ਹੈਗੀ ਆ ਤਾਂ ਅਸੀਂ ਬੋਲ ਦਾਂਗੇ ਵੀ ਜਿਹਦੇ ਨਾਲ ਇਹਨਾਂ ਨੂੰ ਸ਼ਰਮ ਆ ਜੂਗੀ, ਪਰ ਮੈਨੂੰ ਨਹੀਂ ਲੱਗਦਾ ਗਾ ਵੀ ਇਹਨਾਂ ਦੇ ਟੱਬਰ ਨੂੰ ਕਦੇ ਵੀ ਸ਼ਰਮ ਆਊਗੀ, ਕਦੇ ਵੀ ਇਹਨਾਂ ਨੂੰ ਆਪਦੀ ਬੇਇੱਜ਼ਤੀ ਮਹਿਸੂਸ ਹੋਊਗੀ, ਕਦੇ ਵੀ ਇਹਨਾਂ ਨੂੰ ਫੀਲ ਹੋਊਗਾ ਵੀ ਇਹਨਾਂ ਨੇ ਜੋ ਕੁਛ ਕੀਤਾ ਗਲਤ ਕੀਤਾ, ਵੀ ਸਹੀ ਕਦੇ ਇਹਨਾਂ ਨੇ ਕੁਛ ਕੀਤਾ ਹੀ ਨਹੀਂ ਸੀਗਾ। ਤੇ ਹੁਣ ਰੋਸਟਰਾਂ ਕੋਲ ਵੀ ਨਾ ਕਿਸੇ ਕੋਲ ਵੀ ਕੋਈ ਬੋਲਣ ਨੂੰ ਕੁਛ ਵੀ ਰਹਿ ਨਹੀਂ ਗਿਆ ਮੁਸ਼ਕੀ ਨੂੰ। ਹੁਣ ਤਾਂ ਰੱਬ ਹੀ ਜਾਣਦਾ ਵੀ ਇਹ ਕਦੋਂ ਸੁਧਰਨਗੇ, ਇਹਨਾਂ ਦਾ ਟੱਬਰ ਕਦੋਂ ਟਿਕੂਗਾ। ਪਹਿਲਾਂ ਤਾਂ ਇੱਕ ਗਿਆ, ਮੈਨੂੰ ਲੱਗਦਾ ਹੁਣ ਦੋ ਤਿੰਨ ਹੋਰ ਲੈ ਕੇ ਫੇਰ ਹੀ ਟਿਕਣਗੇ ਇਹ। ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀਗੀ। ਵੀਡੀਓ ਵਿੱਚ ਕੁਝ ਖਾਸ ਤਾਂ ਨਹੀਂ ਸੀਗਾ ਬੋਲਣ ਨੂੰ, ਪਰ ਫਿਰ ਵੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।